ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤਰਨਾਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਜ਼ੂਰ ਦੀ ਪਾਵਨ ਪਵਿੱਤਰ ਗੋਦ ਅੰਦਰ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੇ ਵਡਭਾਗਿਆਂ ਸਤਿਗੁਰੂ ਜੀ ਨੇ ਕਿਰਪਾ ਕਰਕੇ ਸਤ ਸੰਗਤ ਦੀਆਂ ਘੜੀਆਂ ਬਖਸ਼ੀਆਂ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸ਼ਲੋਕਾਂ ਦੀ ਵਿਚਾਰ ਆਰੰਭ ਕਰਦਿਆਂ ਪਹਿਲੇ ਤਿੰਨ ਸ਼ਲੋਕਾਂ ਦਾ ਪਾਠ ਮੰਗਲ ਰੂਪ ਵਿੱਚ ਸ਼ਰਵਣ ਕੀਤਾ। ਪਾਵਨ ਅੰਕ ਚੌਦਾਂ ਸੌ ਛੱਬੀ ਪੁਰਸਬਾਏ ਮਾਣ ਹੈ। ਜੋ ਬਖਸ਼ਿਸ਼ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹਨਾਂ ਬਚਨਾਂ 'ਚ ਕੀਤੀ ਹੈ, ਆਓ ਸਤਿਗੁਰਾਂ ਦੀ ਪਾਵਨ ਬਾਣੀ ਨਾਲ ਜੁੜੀਏ। ਹਜ਼ੂਰ ਵੱਲੋਂ ਬਖਸ਼ਿਸ਼ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਸ਼ਲੋਕ ਦੀ ਆਰੰਭਤਾ ਤੋਂ ਪਹਿਲਾਂ ਮੰਗਲ ਰੂਪ ਵਿੱਚ ਇਹ ਬਚਨ ਕੀਤਾ, ਇੱਕ ਓੰਕਾਰ, ਉਹ ਮਾਲਕ ਪਰਮੇਸ਼ਰ ਇੱਕ ਹੈ, ਇੱਕ ਰਸ ਹੈ ਤੇ ਹਰ ਇੱਕ ਜ਼ਰੇ ਵਿੱਚ ਕਿਣਕੇ 'ਚ ਮੌਜੂਦ ਹੈ। ਸਤਿਗੁਰ ਪ੍ਰਸਾਦ, ਉਹ ਸਤ ਹੈ, ਸੱਚਾ ਹੈ, ਸਦੀਵੀ ਹੈ। ਗੁਰੂ ਦੀ ਕਿਰਪਾ ਨਾਲ ਐਸੇ ਮਾਲਕ ਪਰਮੇਸ਼ਰ ਨਾਲ ਸਾਂਝ ਪੈਂਦੀ ਹੈ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਹ ਜਿਹੜਾ ਜੀਵਨ ਸਤਿਗੁਰ ਸੱਚੇ ਪਾਤਸ਼ਾਹ ਆਖਦੇ ਮਿਲਿਆ ਹੈ, ਇਹ ਉਸ ਮਾਲਕ ਪਰਮੇਸ਼ਰ ਦੇ ਗੁਣ ਗਾਉਣ ਵਾਸਤੇ ਮਿਲਿਆ। ਪਰ ਹੋਰ ਹੋਰ ਰੁਝੇਵਿਆਂ ਵਿੱਚ, ਹੋਰ ਵਿਵਹਾਰ ਵਿੱਚ ਪੈ ਕੇ ਉਸ ਮਾਲਕ ਪਰਮੇਸ਼ਰ ਦੀ ਯਾਦ ਜਿਹੜੀ ਸਾਹਿਬ ਕਹਿੰਦੇ ਵਿਸਰ ਗਈ, ਉਹ ਮਾਲਕ ਭੁੱਲ ਗਿਆ, ਕਿਉਂਕਿ ਉਹਦੇ ਗੁਣ ਗਾਉਣ ਵਾਸਤੇ ਆਏ ਸਾਂ। ਹਜ਼ੂਰ ਦੀ ਬਾਣੀ ਨੇ ਕਿਰਪਾ ਕੀਤੀ। ਅਸਲ ਵਿੱਚ ਉਹਦੇ ਗੁਣ ਗਾਉਣ ਦਾ ਭਾਵ ਕੀ ਹੈ? ਹਰ ਵੇਲੇ ਬਾਣੀ ਪੜ੍ਹਨੀ, ਨਾਮ ਜਪਣਾ। ਮਹਾਰਾਜ ਆਖਦੇ ਉਸ ਪਰਮੇਸ਼ਰ ਦੇ ਗੁਣਾਂ ਰਾਹੀਂ ਆਪਣੇ ਜੀਵਨ ਨੂੰ ਬਤੀਤ ਕਰਨਾ, ਆਪਣੀ ਕਿਰਤ ਬਿਰਤ ਕਰਦਿਆਂ ਉਸ ਮਾਲਕ ਪਰਮੇਸ਼ਰ ਨੂੰ ਚੇਤੇ ਰੱਖਣਾ। ਇਹ ਬਚਨ ਆਪਾਂ ਰੋਜ਼ ਸਤਿਗੁਰ ਦੀ ਬਾਣੀ ਚੋਂ ਪੜ੍ਹਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਜਿਹੜੀ ਦੇਹੀ ਪ੍ਰਾਪਤ ਹੋਈ, ਆਖਿਆ ਦਾ ਮਨੋਰਥ ਹੈ ਵੀ ਉਸ ਪਰਮੇਸ਼ਰ ਦੇ ਨਾਲ ਸਾਂਝ ਪਏ। ਜਦੋਂ ਉਸ ਮਾਲਕ ਨਾਲ ਸਾਂਝ ਪੈਂਦੀ ਹੈ, ਸਮਝ ਆਉਂਦੀ ਅਵਰ ਕਾਜ ਤੇਰੇ ਕਿਤੇ ਨਾ ਕਾਮ। ਹੁਣ ਕਾਜ ਤੋਂ ਭਾਵ ਸਾਡੇ ਨਿੱਤਾ ਪ੍ਰਤੀ ਦੇ ਕੰਮ ਨਹੀਂ, ਕਿਉਂਕਿ ਉਹ ਤੇ ਸਾਡੇ ਜੀਵਨ ਦਾ ਹਿੱਸਾ ਨੇ।
ਅਵਰ ਕਾਜ ਤੋਂ ਭਾਵ ਹੈ ਉਹ ਕਰਮ ਜਿਹੜੇ ਗੁਰੂ ਨੂੰ ਪਰਮੇਸ਼ਰ ਨੂੰ ਭਾਉਂਦੇ ਨਹੀਂ, ਆਖਿਆ ਉਹਨਾਂ ਨੂੰ ਛੱਡ ਦੇ, ਉਹ ਤੇਰੇ ਕਿਸੇ ਕੰਮ ਨਹੀਂ। ਸਾਧ ਸੰਗਤ ਭਜ ਕੇਵਲ ਨਾਮ। ਸਤ ਸੰਗਤ ਕਰਨੀ, ਗੁਰੂ ਕੀ ਸੰਗਤ ਵਿੱਚ ਆਉਣਾ, ਸੰਗਤ ਵਿੱਚ ਬੈਠਣਾ। ਤੇ ਵੇਖੋ ਸਤ ਸੰਗਤ ਦੀ ਮਹਿਮਾ ਕਿੰਨੀ ਵੱਡੀ ਹੈ। ਸਾਧ ਸੰਗਤ ਭਜ ਕੇਵਲ ਨਾਮ। ਇੱਥੇ ਆ ਕੇ ਆਖਿਆ ਉਸ ਮਾਲਕ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਹੈ। ਤਾਂ ਕਰਕੇ ਇਸ ਸੰਗਤ ਦਾ ਵਡੱਪਣ ਸੱਚੇ ਪਾਤਸ਼ਾਹ ਨੇ ਬਖਸ਼ਿਆ ਸੀ ਕਿ ਗੁਰੂ ਕੀ ਸੰਗਤ ਦੀ ਇਹ ਮਹਾਨਤਾ ਹੈ। ਇੱਥੇ ਆਪ ਜਪਣਾ ਤੇ ਹੋਰਨਾਂ ਨੂੰ ਮਾਲਕ ਪਰਮੇਸ਼ਰ ਦੇ ਗੁਣਾਂ ਨਾਲ, ਇਸ ਸਿਫਤ ਸਲਾਹ ਨਾਲ ਜੋੜਨਾ ਹੈ। ਆਪ ਜਪੈ ਅਵਰੈ ਨਾਮ ਜਪਾਵੈ। ਪਰ ਵੇਖੋ ਇਹਦੇ ਤੋਂ ਉਲਟ ਹੋਇਆ, ਅਸੀਂ ਆਪ ਵੀ ਇਸ ਸੰਗਤ ਦਾ ਲਾਹਾ ਨਾ ਲੈ ਸਕੇ, ਤੇ ਜੇ ਆਪ ਅਸੀਂ ਸੰਗਤ ਦਾ ਲਾਹਾ ਨਹੀਂ ਲੈਂਦੇ, ਸੁਭਾਵਿਕ ਹੈ ਵੀ ਫਿਰ ਆਪਾਂ ਕਿਸੇ ਦੂਜੇ ਨੂੰ ਕਿਵੇਂ ਪ੍ਰੇਰਿਤ ਕਰਾਂਗੇ, ਕਿਸੇ ਦੂਜੇ ਨੂੰ ਕਿਵੇਂ ਆਖਾਂਗੇ ਵੀ ਚੱਲ ਭਾਈ ਸ਼ਾਮਾਂ ਦਾ ਵਕਤ ਹੋ ਗਿਆ, ਸੋਦਰ ਦਾ ਵੇਲਾ ਹੋਇਆ ਹੈ, ਚੱਲ ਆਪਾਂ ਗੁਰਦੁਆਰਾ ਸਾਹਿਬ ਚੱਲੀਏ। ਕਿਵੇਂ ਅਸੀਂ ਪੁੱਛਾਂਗੇ ਕਿ ਆਪਣੀ ਬਹੁਤ ਚਿਰਾਂ ਦੀ ਸਾਂਝ ਹੈ, ਪਰ ਗੁਰੂ ਨਾਲ ਵੀ ਇੱਕ ਸਾਡੀ ਸਾਂਝ ਹੈ। ਹੁੰਦਾ ਨਾ ਇਸ ਤਰ੍ਹਾਂ ਵੀ ਬੰਦੇ ਦੀ ਸਾਂਝ ਹੈ ਤੇ ਉਹ ਬਿਨਾਂ ਦੱਸੇ ਕਿਤੇ ਚਲਿਆ ਜਾਏ, ਕੁਝ ਦਿਨ ਨਾ ਮਿਲੇ, ਨਾ ਆਵੇ, ਨਾ ਉਹਦੀ ਕੋਈ ਖਬਰ ਹੋਵੇ, ਤੇ ਦੂਜਾ ਜਿਹੜਾ ਉਹ ਚਿੰਤਾ ਵਿੱਚ ਹੁੰਦਾ ਵੀ ਪਤਾ ਨਹੀਂ ਕਿੱਥੇ ਚਲਿਆ ਗਿਆ, ਵੀ ਉਹਨੇ ਦੱਸਿਆ ਵੀ ਨਹੀਂ ਵੀ ਮੈਂ ਇਸ ਥਾਂ ਤੇ ਜਾਣਾ, ਇੰਨੇ ਦਿਨ ਹੋਇਆ ਆਇਆ ਨਹੀਂ। ਫਿਰ ਉਹਦੇ ਤੱਕ ਅਸੀਂ ਪਹੁੰਚ ਕਰਦੇ ਹਾਂ ਵੀ ਕੀ ਕਾਰਨ ਹੈ ਵੀ ਭਾਈ ਆਇਆ ਨਹੀਂ, ਕਿੱਥੇ ਚਲਿਆ ਗਿਆ।
ਪਰ ਵੇਖੋ, ਸਿੱਖ ਦੀ ਗੁਰੂ ਨਾਲ ਐਸੀ ਸਾਂਝ ਹੈ। ਮਹਾਰਾਜ ਗੁਰੂ ਰਾਮਦਾਸ ਸਾਹਿਬ ਦਾ ਬਚਨ ਆਪਾਂ ਪੜ੍ਹਦੇ ਹਾਂ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇਹ ਅੰਮ੍ਰਿਤ ਦਾ ਸਰੋਵਰ ਹੈ ਗੁਰੂ ਕੀ ਬਾਣੀ। ਇੱਥੇ ਗੁਰੂ ਰਾਮਦਾਸ ਸਾਹਿਬ ਆਖਦੇ ਵੀ ਸਿੱਖਾ, ਜੇ ਤੇਰੀ ਸਾਂਝ ਹੈ ਨਾ ਮੇਰੇ ਨਾਲ, ਫਿਰ ਇਹ ਚੇਤਾ ਰੱਖੀ ਵੀ ਜੇ ਤੂੰ ਅਖਵਾਉਣਾ ਆਪਣੇ ਆਪ ਨੂੰ ਸਿੱਖ, ਤੇ ਰੋਜ਼ ਭਲਕੇ ਦਾ ਭਾਵ ਹੈ ਜਿਹੜਾ ਤੇਰਾ ਆਉਣ ਵਾਲਾ ਵਕਤ ਹੈ, ਸਮਾਂ ਹੈ, ਅਗਲੇ ਦਿਨ ਦੀ ਸ਼ੁਰੂਆਤ ਹੋਣੀ ਹੈ, ਉਹ ਸ਼ੁਰੂਆਤ ਪਰਮੇਸ਼ਰ ਮਾਲਕ ਦੇ ਨਾਮ ਤੋਂ ਹੋਣੀ ਚਾਹੀਦੀ ਹੈ। ਸੋ ਭਲਕੇ ਉੱਠ ਹਰ ਨਾਮ ਧਿਆਵੈ। ਫਿਰ ਮਹਾਰਾਜ ਨੇ ਆਖਿਆ, ਉਹ ਕਦੇ ਆਲਸੀ ਨਹੀਂ ਹੁੰਦਾ, ਕਦੇ ਅਵੇਸਲਾ ਨਹੀਂ ਹੁੰਦਾ ਵੀ ਚਲੋ ਜੇ ਨਹੀਂ ਗਏ ਤੇ ਕੋਈ ਗੱਲ ਨਹੀਂ, ਦਸਾਂ ਦਿਨਾਂ ਬਾਅਦ, ਹਫ਼ਤੇ ਬਾਅਦ ਕਿਤੇ ਜਾ ਆਵਾਂਗੇ। ਪਰ ਇਹ ਅਸਲ ਵਿੱਚ ਸੰਗਤ ਕਰਨੀ ਨਹੀਂ ਹੁੰਦੀ। ਅਸਲ ਵਿੱਚ ਰੋਜ਼ ਚੇਤੇ ਵਿੱਚ ਮਾਲਕ ਦਾ ਹੋਣਾ ਤੇ ਜਦੋਂ ਕੋਲ ਵਕਤ ਹੋਵੇ, ਸਮਾਂ ਹੋਵੇ, ਉਸ ਵੇਲੇ ਫਿਰ ਇਹ ਚਿਤਵਣੀ ਹੋਣੀ, ਖਿੱਚ ਹੋਣੀ ਵੀ ਚਲੋ ਗੁਰੂ ਬਾਬੇ ਦੀ ਸੰਗਤ ਵਿੱਚ ਜਾ ਕੇ, ਗੋਦ ਵਿੱਚ ਜਾ ਕੇ ਕੁਝ ਸਮਾਂ ਬੈਠੀਏ। ਇਹ ਹੈ ਅਸਲ ਵਿੱਚ ਗੁਰੂ ਨਾਲ ਸਾਂਝ। ਜਿੱਥੇ ਵਿਛੋੜੇ ਦੀ ਤੜਫ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ, ਗੁਣ ਗੋਬਿੰਦ ਗਾਇਓ ਨਹੀਂ, ਗੋਬਿੰਦ ਦੇ ਗੁਣ ਨਹੀਂ ਗਾਏ। ਤੇ ਜਿਨ੍ਹਾਂ ਨੇ ਗੋਬਿੰਦ ਦੇ ਗੁਣ ਨਹੀਂ ਗਾਏ, ਜਨਮ ਅਕਾਰਥ ਕੀਨ। ਸਾਹਿਬ ਕਹਿੰਦੇ ਇਹ ਸਮਝ ਵੀ ਉਹਨਾਂ ਦਾ ਜਿਹੜਾ ਜਨਮ ਹੈ, ਜੀਵਨ ਹੈ, ਉਹ ਅਕਾਰਥ ਚਲਿਆ ਗਿਆ, ਵਿਅਰਥ ਚਲਿਆ ਗਿਆ। ਉਹ ਸਮਾਂ ਤੇ ਬਤੀਤ ਹੋਇਆ, ਪਰ ਉਹ ਸਮਾਂ ਜਿਹੜਾ ਸੀ ਉਹਦਾ ਕੋਈ ਲਾਹਾ ਨਹੀਂ ਮਿਲਿਆ। ਕਹੋ ਨਾਨਕ ਹਰ ਭਜ ਮਨਾ, ਆਖਿਆ ਨੂੰ ਕਿਵੇਂ ਚੇਤੇ ਕਰਨਾ? ਹੇ ਮਨ, ਉਸ ਹਰੀ ਪਰਮੇਸ਼ਰ ਮਾਲਕ ਨੂੰ ਕਿਵੇਂ ਚੇਤੇ ਕਰਨਾ ਹੈ? ਜਿਹ ਬਿਧ ਜਲ ਕੋ ਮੀਨ, ਜਿਵੇਂ ਮੱਛੀ ਪਾਣੀ ਨੂੰ ਚੇਤੇ ਕਰਦੀ ਹੈ। ਮਹਾਰਾਜ ਕਿਵੇਂ ਚੇਤੇ ਕਰਦੀ ਹੈ? ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਹਜ਼ੂਰ ਦੀ ਬਾਣੀ ਨੇ ਆਖਿਆ ਉਹਦਾ ਜੀਵਨ ਪਾਣੀ ਵਿੱਚ ਹੈ। ਜਿਸ ਦਿਨ ਉਹਨੂੰ ਤੁਸੀਂ ਪਾਣੀ ਤੋਂ ਵੱਖ ਕਰਦੇ ਹੋ, ਉਸ ਦਿਨ ਉਹ ਤੜਫ ਤੜਫ ਕੇ ਮਰ ਜਾਂਦੀ ਹੈ। ਉਹ ਜਦੋਂ ਤੱਕ ਪਾਣੀ ਵਿੱਚ ਹੈ ਉਦੋਂ ਤੱਕ ਜਿਉਂਦੀ ਹੈ। ਤੇ ਇਹ ਹਾਲਤ ਸਾਡੀ ਵੀ ਸਾਧ ਸੰਗਤ ਉਦੋਂ ਹੁੰਦੀ ਹੈ ਜਦੋਂ ਅਸੀਂ ਬਾਣੀ ਨਾਲੋਂ ਵਿਛੜਦੇ ਹਾਂ। ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹੀਏ ਨਾ, ਇੱਕ ਸਾਖੀ ਆਉਂਦੀ ਹੈ, ਦੀਪਾਲਪੁਰ ਦਾ ਇੱਕ ਕੋਹੜੀ ਹੈ, ਉਹ ਧਨਾਢ ਸੀ, ਚਾਰ ਦਮੜੇ ਉਹਦੇ ਕੋਲ ਸਨ ਤੇ ਬੜੀ ਧੀਆਂ ਪੁੱਤਰ, ਪਤਨੀ, ਪਰਿਵਾਰ, ਸਾਕ ਸੰਬੰਧੀ ਉਹਦੀ ਇੱਜ਼ਤ ਕਰਦੇ, ਸਤਿਕਾਰ ਕਰਦੇ। ਉਹ ਵਕਤ ਜਿਉਂ-ਜਿਉਂ ਗੁਜ਼ਰਦਾ ਹੈ, ਬੁਢੇਪਾ ਆ ਗਿਆ। ਬੁਢੇਪੇ ਦੇ ਆਉਣ ਤੋਂ ਪਹਿਲਾਂ ਕੋਹੜ ਦੇ ਰੋਗ ਨੇ ਆ ਕੇ ਘੇਰ ਲਿਆ, ਸਰੀਰ ਤੇ ਕੋਹੜ ਹੋ ਗਿਆ। ਹੁਣ ਪਰਿਵਾਰ ਵਾਲਿਆਂ ਨੇ ਸਲਾਹ ਕੀਤੀ ਵੀ ਬਾਪੂ ਨੂੰ ਤੇ ਕੋਹੜ ਹੋ ਗਿਆ, ਹੁਣ ਕੀ ਕਰੀਏ? ਆਖਿਆ ਵੀ ਜੇ ਤੇ ਘਰ ਰੱਖਿਆ ਤੇ ਸਾਡੇ ਕੋ ਇਹਦੀ ਸੇਵਾ ਸੰਭਾਲ ਨਹੀਂ ਹੋਣੀ। ਅਕਸਰ ਹੁੰਦਾ ਨਾ ਵੀ ਮਾਂ ਪਿਓ ਤੇ ਭਾਵੇਂ ਬੱਚੇ ਜਿੰਨੇ ਮਰਜ਼ੀ ਹੋਣ ਉਹਨਾਂ ਦੀ ਪਰਵਰਿਸ਼ ਕਰਦੇ ਆ, ਪਰ ਬਹੁਤੇ ਬੱਚਿਆਂ ਕੋਲੋਂ ਕਈ ਵਾਰ ਮਾਂ ਤੇ ਪਿਓ ਦੀ ਸੰਭਾਲ ਨਹੀਂ ਕੀਤੀ ਜਾਂਦੀ। ਉਹ ਕਹਿੰਦੇ ਵੀ ਸਾਡੇ ਕੋਲ ਸੇਵਾ ਨਹੀਂ ਹੋਣੀ। ਬਹੁਤੀ ਵਾਰ ਐਸਾ ਹੁੰਦਾ।
ਆਪ ਤੰਗੀਆਂ ਤੁਰਸ਼ੀਆਂ ਝੱਲ ਕੇ ਔਲਾਦ ਨੂੰ ਤੇ ਪਾਲਿਆ ਜਾ ਸਕਦਾ, ਪਰ ਔਲਾਦ ਕਈ ਵਾਰ ਕਹਿੰਦੀ ਵੀ ਹੁਣ ਕੀ ਕਰੀਏ। ਸਲਾਹ ਬਣਾਈ ਵੀ ਕੋਈ ਛੰਨ ਬਣਾਈਏ ਪਿੰਡ ਦੇ ਬਾਹਰ ਤੇ ਉੱਥੇ ਬਾਪੂ ਨੂੰ ਜਾ ਕੇ ਰੱਖ ਆਈਏ ਤੇ ਰੋਟੀ ਦੇ ਆਇਆ ਕਰਾਂਗੇ ਕੋਈ ਜਾ ਕੇ। ਉਹਨੇ ਨਾ ਕਿਤੇ ਸੁਣਿਆ ਸੀ ਵੀ ਇੱਕ ਰੱਬ ਦੇ ਘਰ ਦੀ ਬਾਤ ਪਾਉਣ ਵਾਲਾ ਉਹ ਇਸ ਤਪਦੀ ਹੋਈ ਧਰਤੀ ਨੂੰ ਠਾਰਨ ਵਾਸਤੇ ਤੁਰਿਆ ਹੈ। ਉਹਨੂੰ ਬਾਬਾ ਨਾਨਕ ਕਹਿੰਦੇ ਆ। ਹੁਣ ਉਸ ਛੰਨ ਵਿੱਚ ਪਿਆ ਰੋਜ਼ ਚੇਤੇ ਕਰਿਆ ਕਰੇ ਵੀ ਬਾਬਾ ਨਾਨਕ ਕਿਰਪਾ ਕਰ, ਦਰਸ਼ਨ ਦੇ। ਇੱਕ ਦਿਨ ਸੱਚੇ ਪਾਤਸ਼ਾਹ ਮਹਾਰਾਜ ਉਹਦੀ ਝੌਂਪੜੀ ਕੋ ਪਹੁੰਚੇ। ਮਰਦਾਨਾ ਜੀ ਨੂੰ ਆਖਿਆ ਵੀ ਆਵਾਜ਼ ਦੇ। ਭਾਈ ਮਰਦਾਨਾ ਜੀ ਨੇ ਕੁਟੀਆ 'ਚ ਆਵਾਜ਼ ਦਿੱਤੀ, ਆਖਿਆ ਵੀ ਭਾਈ ਬਾਹਰ ਆ, ਤੈਨੂੰ ਕੋਈ ਮਿਲਣ ਆਇਆ। ਉਹ ਹੈਰਾਨ ਹੋਇਆ। ਉਹ ਕਹਿੰਦਾ ਵੀ ਕੌਣ ਮਿਲਣ ਆ ਗਿਆ ਮੈਨੂੰ? ਅੱਜ ਤੱਕ ਤੇ ਮੇਰੇ ਪਰਿਵਾਰ ਵਾਲੇ ਮੈਨੂੰ ਮਿਲਣ ਨਹੀਂ ਆਏ। ਭਾਈ ਮਰਦਾਨਾ ਜੀ ਕਹਿਣ ਲੱਗੇ, ਜਿਹਨੂੰ ਰੋਜ਼ ਚੇਤੇ ਕਰਦਾ ਨਾ, ਉਹ ਬਾਬਾ ਨਾਨਕ ਤੈਨੂੰ ਮਿਲਣ ਵਾਸਤੇ ਆਇਆ ਹੈ। ਜਦੋਂ ਉਹਨੇ ਸੁਣਿਆ ਤੇ ਉਹਦੀਆਂ ਅੱਖਾਂ 'ਚ ਪਾਣੀ ਵਹਿ ਤੁਰਿਆ ਵੀ ਇਹ ਕੈਸਾ ਹੈ ਜਿਹੜਾ ਮੇਰੀ ਕੋਹੜੀ ਦੀ ਪੁਕਾਰ ਸੁਣ ਕੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ ਆਇਆ ਹੈ। ਰਿੜਦਾ ਹੋਇਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕੋ ਆਇਆ। ਵੇਖੋ, ਇੱਕ ਤੇ ਸਰੀਰਕ ਰੋਗ ਹੈ, ਇੱਕ ਉਹ ਤਪਸ਼ ਹੈ ਜਿਹੜੀ ਅੰਦਰ ਦੀ ਹੈ, ਪਰ ਇਸ ਘਰ ਵਿੱਚ ਐਸੀ ਵਡਿਆਈ ਹੈ ਸਾਧ ਸੰਗਤ। ਬਾਬੇ ਨਾਨਕ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਬੈਠ ਆਪਾਂ ਉਸ ਪਿਆਰੇ ਦੀ ਬਾਣੀ ਗਾਵੀਏ। ਜਦੋਂ ਮਹਾਰਾਜ ਨੇ ਬਾਣੀ ਗਾਵੀ, ਜਿਵੇਂ ਜਿਵੇਂ ਉਹਨੇ ਸੁਣਿਆ ਤਿਵੇਂ ਤਿਵੇਂ ਟਿਕਾਅ ਵਿੱਚ ਆ ਗਿਆ। ਹੱਥ ਜੋੜੇ, ਆਖਿਆ, ਮਹਾਰਾਜ ਸਾਰਾ ਜੀਵਨ ਮੈਂ ਭੁੱਲ ਵਿੱਚ ਗੁਜ਼ਾਰ ਲਿਆ, ਆ ਤੇ ਮੈਨੂੰ ਹੁਣ ਸਮਝ ਆਈ ਜਦੋਂ ਮੈਨੂੰ ਇਸ ਰੋਗ ਨੇ ਘੇਰਿਆ ਵੀ ਇੱਥੇ ਤੇ ਕੋਈ ਕਿਸੇ ਦਾ ਨਹੀਂ ਹੈ, ਜਿਨ੍ਹਾਂ ਵਾਸਤੇ ਮੈਂ ਸਾਰਾ ਸਮਾਂ ਆਪਣਾ ਲਾ ਦਿੱਤਾ, ਵੇਖੋ ਮਹਾਰਾਜ, ਉਹੀ ਮੈਨੂੰ ਇਸ ਹਾਲਤ ਵਿੱਚ ਇੱਥੇ ਛੱਡ ਗਏ। ਸਤਿਗੁਰੂ ਸੱਚੇ ਪਾਤਸ਼ਾਹ ਨੇ ਦਇਆ ਕੀਤੀ, ਤਰਸ ਕੀਤਾ। ਜਿੱਥੇ ਉਹਦਾ ਅੰਦਰ ਠੰਡਕ ਨਾ ਭਰਿਆ, ਉੱਥੇ ਮਹਾਰਾਜ ਨੇ ਬਾਹਰੀ ਤੌਰ ਤੇ ਵੀ ਉਹਦੀ ਦਵਾ ਦਾ ਪ੍ਰਬੰਧ ਕੀਤਾ। ਨੌ ਬਰ ਨੌ ਹੋ ਗਿਆ। ਇਹ ਜਨਮ ਅਕਾਰਥ ਚਲਿਆ ਜਾਂਦਾ ਹੈ ਜੇ ਉਸ ਗੋਬਿੰਦ ਦੇ ਪਿਆਰੇ ਦੇ ਗੁਣ ਨਾ ਗਾਈਏ। ਤੇ ਉਹਦੇ ਗੁਣ ਗਾਉਣੇ ਇਸ ਤਰ੍ਹਾਂ ਹਨ ਜਿਵੇਂ ਮੱਛੀ ਜਿਹੜੀ ਹੈ ਉਹ ਪਾਣੀ ਨੂੰ ਚੇਤੇ ਕਰਦੀ ਹੈ, ਪਾਣੀ ਤੋਂ ਬਿਨਾਂ ਉਹਦਾ ਜੀਵਨ ਨਹੀਂ। ਹਜ਼ੂਰ ਨੇ ਇਸ ਕਰਕੇ ਇਹ ਬਖਸ਼ਿਸ਼ ਕੀਤੀ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਰਲਾਏ। ਮੱਛੀ ਪਾਣੀ ਤੋਂ ਦੂਰ ਹੁੰਦੀ, ਮਹਾਰਾਜ ਕਹਿੰਦੇ ਮੌਤ ਦੇ ਮੂੰਹ ਚਲੀ ਜਾਂਦੀ ਹੈ। ਜਿਸ ਜੀਵਨ ਚੋਂ ਬਾਣੀ ਵਿਸਰ ਜਾਵੇ ਉਹ ਪੱਕੇ ਰੋਗੀ ਵਾਂਗ ਵਿਲਕਦਾ ਹੈ। ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਮਹਾਰਾਜ ਆਖਦੇ ਸਾਰਾ ਜੀਵਨ ਜ਼ਹਿਰ ਵਿੱਚ ਬਤੀਤ ਕੀਤਾ ਤੇ ਕਦੇ ਵੀ ਇਹਨਾਂ ਵਿਸ਼ਿਆਂ ਨਾਲੋਂ ਸਾਂਝ ਨਹੀਂ ਟੁੱਟੀ। ਇੱਕ ਨਿਮਖ ਜਿੰਨਾ ਵਕਤ ਵੀ ਜਿਹੜਾ ਸੀ ਨਾ, ਉਹ ਚਿੱਤ ਨੂੰ ਇਹਨਾਂ ਵਿਸ਼ਿਆਂ ਤੋਂ ਹਟਾਇਆ ਨਹੀਂ, ਸਗੋਂ ਇਹਨਾਂ ਵਿੱਚ ਗੁਲਤਾਨ ਰਿਹਾ। ਇਸ ਕਰਕੇ ਸਤਿਗੁਰ ਨੇ ਬਾਣੀ ਵਿੱਚ ਕਿਰਪਾ ਕੀਤੀ ਕਿ ਇਹ ਜਿਹੜਾ ਜੀਵਨ ਹੈ ਇਹ ਵਿਸ਼ਿਆਂ ਵੱਲ, ਵਿਕਾਰਾਂ ਵੱਲ ਤੇ ਦੌੜਦਾ ਹੈ, ਪਰ ਜੇ ਚੰਗਿਆਈ ਵਾਲੇ ਪਾਸੇ ਤੁਰਨਾ ਪਏ ਫਿਰ ਇਹਨੂੰ ਬੜਾ ਔਖਾ ਲੱਗਦਾ, ਕਠਿਨ ਲੱਗਦਾ ਹੈ। ਚੰਗਿਆਈ ਆਲਕ ਕਰੇ, ਬੁਰਿਆਈ ਹੋਵੇ ਸ਼ੇਰ। ਸਾਹਿਬ ਆਖਿਆ ਵੀ ਚੰਗੇ ਕਰਮ ਵਾਲੇ ਪਾਸੇ ਤੇ ਆਲਸ ਕਰ ਲੈਂਦਾ ਵੀ ਚਲੋ ਜੇ ਨਹੀਂ ਜਾ ਹੋਇਆ ਤੇ ਕੋਈ ਗੱਲ ਨਹੀਂ, ਪਰ ਜਦੋਂ ਬੁਰਿਆਈ ਦਾ ਵਕਤ ਹੋਵੇ, ਔਗਣਾਂ ਵਾਲੇ ਪਾਸੇ ਤੁਰਨਾ ਹੋਵੇ ਤੇ ਫਿਰ ਦੌੜ ਦੌੜ ਕੇ ਜਾਂਦਾ ਹੈ। ਮਹਾਰਾਜ ਆਖਦੇ ਵਿਸ਼ਿਆਂ ਵਿੱਚ, ਜ਼ਹਿਰ ਵਿੱਚ ਜੀਵਨ ਨੂੰ ਗੁਲਤਾਨ ਕੀਤਾ, ਇੱਕ ਨਿਮਖ ਜਿੰਨਾ ਵਕਤ ਵੀ ਇਸ ਚਿੱਤ ਨੂੰ ਵਿਸ਼ਿਆਂ ਤੋਂ ਨਹੀਂ ਹਟਾਇਆ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ।
ਹੇ ਨਾਨਕ ਆਖ, ਜਦੋਂ ਉਸ ਪਿਆਰੇ ਨੂੰ, ਉਸ ਮਾਲਕ ਨੂੰ ਚੇਤੇ ਕਰੀਏ, ਫਿਰ ਜਮਾਂ ਦੀ ਫਾਹੀ ਗਲ ਵਿੱਚ ਨਹੀਂ ਪੈਂਦੀ। ਮਹਾਰਾਜ ਜਮਾਂ ਦੀ ਫਾਹੀ ਕੀ? ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਸਾਹਿਬ ਕਹਿੰਦੇ ਫਾਹੀ ਕਿਹੜੀ ਹੈ ਔਗਣਾਂ ਦੀ? ਜਿਹੜੇ ਜਿਹੜੇ ਔਗਣ ਬੰਦੇ ਨੇ ਸਹੇੜੇ ਆ, ਉਹ ਸਮਝ ਲਈਏ ਵੀ ਜੰਜੀਰ ਵਾਂਗ ਆ, ਉਹ ਗਲ ਵਿੱਚ ਫਾਹੀ ਪਈ ਹੋਈ ਆ। ਜੇ ਗੁਣ ਹੋਣ ਤਾਂ ਕੱਟੀਅਨ ਸੇ ਭਾਈ ਸੇ। ਮਹਾਰਾਜ ਕਹਿੰਦੇ ਉਹ ਵੀਰ ਆ, ਉਹ ਬਹਾਦਰ ਆ, ਉਹ ਭਾਈ ਆ, ਜਿਹੜੇ ਆਪਣੇ ਜੀਵਨ ਵਿੱਚ ਮਾਲਕ ਅੱਗੇ ਅਰਦਾਸ ਕਰਕੇ ਇਹ ਦਾਤ ਲੈਣ ਵੀ ਮਹਾਰਾਜ ਕੋਈ ਗੁਣ ਬਖਸ਼ ਤਾਂ ਕਿ ਮੇਰੇ ਔਗਣ ਕੱਟੇ ਜਾਣ, ਤੇ ਗੁਰੂ ਉਹਨਾਂ ਤੇ ਕਿਰਪਾ ਕਰਦਾ, ਦਇਆ ਕਰਦਾ, ਉਹਨਾਂ ਦੇ ਔਗਣ ਕੱਟ ਦਿੰਦਾ ਹੈ। ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਬਚਪਨੇ ਵਿੱਚ ਸੀ, ਉਸ ਵੇਲੇ ਆਖਿਆ ਵੀ ਹੱਸਣ ਖੇਡਣ ਦੀ ਉਮਰ ਹੈ, ਵਿਦਿਆਲੇ ਚਲਿਆ ਗਿਆ, ਜੋ ਜੀ ਕੀਤਾ ਖਾ ਲਿਆ, ਮਨ ਪਰਚਾਵੇ ਦੇ ਸਾਧਨਾਂ 'ਚ ਜ਼ਿੰਦਗੀ ਲੰਘ ਗਈ। ਫਿਰ ਜਵਾਨੀ ਵਿੱਚ ਆਇਆ, ਫਿਰ ਆਖਿਆ ਕਿ ਹੁਣ ਖੱਟਣ ਤੇ ਕਮਾਉਣ ਦਾ ਵੇਲਾ ਹੈ, ਵੱਧ ਤੋਂ ਵੱਧ ਕਮਾਈ ਕਰੀਏ, ਵੱਧ ਤੋਂ ਵੱਧ ਦੌੜ ਭੱਜ ਕੀਤੀ। ਉਹ ਵਕਤ ਵੀ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਜ਼ਰ ਗਿਆ। ਫਿਰ ਜਰ ਆਈ, ਬੁਢੇਪਾ ਆਇਆ। ਵੈਸੇ ਤੇ ਜਦੋਂ ਇਸ ਪਾਸੇ ਨੂੰ ਢਲੀਏ ਨਾ ਤੇ ਮਾਲਕ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਵੀ ਉਸ ਸੱਚੇ ਪਾਤਸ਼ਾਹ ਨੇ ਇੰਨਾ ਵਕਤ ਇੱਥੇ ਸੰਸਾਰ ਤੇ ਜਿਉਣ ਵਾਸਤੇ ਦਿੱਤਾ ਹੈ। ਨਹੀਂ ਤੇ ਕਿੰਨੇ ਐਸੇ ਸਨ ਜਿਨ੍ਹਾਂ ਨੇ ਇੱਕ ਸਾਹ ਲਿਆ ਤੇ ਉਹਨਾਂ ਨੂੰ ਦੂਜਾ ਸਾਹ ਲੈਣ ਦੀ ਉਸ ਮਾਲਕ ਦੇ ਘਰ ਵਿੱਚੋਂ ਮਨਜ਼ੂਰੀ ਨਾ ਮਿਲੀ। ਕਿੰਨੇ ਸਨ ਜਿਹੜੇ ਬਚਪਨ ਵਿੱਚ ਚਲੇ ਗਏ, ਕੋਈ ਜਵਾਨੀ 'ਚ ਚਲਿਆ ਗਿਆ। ਤੇ ਜੇ ਜਰ ਵਾਲੇ ਪਾਸੇ ਆਏ ਆ ਤੇ ਸ਼ੁਕਰਾਨਾ ਕਰੀਏ ਵੀ ਸੱਚੇ ਪਾਤਸ਼ਾਹ ਨੇ ਇੰਨਾ ਵਕਤ, ਇੰਨਾ ਸਮਾਂ ਇਸ ਦੁਨੀਆ ਤੇ ਜਿਉਣ ਦਾ ਦਿੱਤਾ ਹੈ।
ਤੇ ਸਾਹਿਬ ਕਿਰਪਾ ਕੀਤੀ, ਇਹ ਵੀ ਆਇਆ ਤੇ ਗੁਜ਼ਰ ਜਾਏਗਾ। ਕੋਈ ਐਸਾ ਮਹਾਂਪੁਰਖ ਹੋਏਗਾ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਵਰਗਾ, ਜਿਹੜਾ ਇਸ ਉਮਰ ਦੀ ਦਹਲੀਜ਼ ਤੇ ਜਾ ਕੇ ਵੀ ਉਸ ਪਰਮੇਸ਼ਰ ਨਾਲ ਇੱਕਮਿਕ ਹੋ ਜਾਏਗਾ, ਕਿਉਂਕਿ ਉਹ ਤੇ ਸਦਾ ਹੀ ਹੈ ਨਾ, ਸਦੀਵੀ ਹੈ। ਪਰ ਬੰਦਾ ਕਹਿੰਦਾ ਵੀ ਇਹ ਜਿਹੜੇ ਧੌਲੇ ਦਿਸਣ ਨਾ, ਇਹਦੇ ਵਾਸਤੇ ਯਤਨ ਕਰਦਾ, ਬੁਢੇਪੇ ਵੱਲ ਵੀ ਜਾਣ ਵਾਸਤੇ ਤਿਆਰ ਨਹੀਂ ਹੁੰਦਾ। ਪਰ ਆਖਿਆ ਵੀ ਜਰ ਬੁਢੇਪਾ ਇੰਨੀ ਤਾਕਤਵਰ ਚੀਜ਼ ਹੈ, ਜੇ ਚਿਹਰੇ ਤੋਂ ਨਾ ਦਿਸੇ ਕਿਸੇ ਨਾ ਕਿਸੇ ਹੋਰ ਰੂਪ ਵਿੱਚ ਆ ਜਾਏਗਾ, ਇਹਨੂੰ ਕੋਈ ਰੋਕ ਨਹੀਂ ਸਕਦਾ। ਇੱਥੇ ਭਾਵ ਇਹ ਹੈ ਵੀ ਬੁਢੇਪੇ ਨੇ ਸਰੀਰ ਨੂੰ ਜਿੱਤ ਲਿਆ, ਭਾਵ ਇਹ ਜੀਵਨ ਮਾਲਕ ਵਾਲੇ ਪਾਸੇ ਨਾ ਲੱਗਾ। ਕਹੋ ਨਾਨਕ ਭਜ ਹਰ ਮਨਾ, ਹੇ ਨਾਨਕ ਆਖ ਉਸ ਮਾਲਕ ਪਰਮੇਸ਼ਰ ਨੂੰ ਚੇਤੇ ਕਰ। ਔਧ ਜਾਤ ਹੈ ਬੀਤ, ਨਹੀਂ ਤੇ ਇਹ ਜਿਹੜੀ ਔਧ ਹੈ, ਉਮਰ ਹੈ, ਆਖਿਆ ਇਹ ਬਤੀਤ ਹੋ ਜਾਏਗੀ, ਕਿਉਂਕਿ ਸੁਪਨੇ ਵਾਂਗ ਸੰਸਾਰ ਹੈ, ਇਹ ਉਮਰ ਇਸੇ ਤਰ੍ਹਾਂ ਲੰਘ ਜਾਏਗੀ। ਉਸ ਮਾਲਕ ਤੋਂ ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੰਗਤ ਕਰਦਿਆਂ, ਗੁਰੂ ਕੀ ਬਾਣੀ ਨਾਲ ਜੁੜਦਿਆਂ, ਇਹ ਅਰਦਾਸ ਸਾਹਿਬ ਦੇ ਚਰਨਾਂ ਵਿੱਚ ਕਰੀਏ, ਇਹ ਜੀਵਨ, ਇਹ ਹਯਾਤੀ ਜਿਹੜੀ ਰਹਿੰਦੀ ਹੈ ਮਹਾਰਾਜ, ਉਹ ਤੇਰੀ ਸ਼ਰਨ ਵਿੱਚ ਤੇਰੇ ਚਰਨਾਂ ਦਾ ਓਟ ਆਸਰਾ ਲੈ ਕੇ ਬਤੀਤ ਕਰੀਏ। ਸਤਿਗੁਰੂ ਕਿਰਪਾ ਕਰਨ, ਸਤਿਗੁਰ ਦੀ ਬਾਣੀ ਸਾਡੇ ਜੀਵਨ ਦਾ ਆਧਾਰ ਆਸਰਾ ਬਣੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।